ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਰ ਰਹੀ ਹੈ। ਗੱਲ ਕਰੀਏ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੀਐਮ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਘੁੰਮ ਰਹੇ ਨੇ ਤੇ ਉੱਥੇ ਹੀ ਪੰਜਾਬ ਦੇ ਸੀਐਮ ਦੇ ਇਹ ਜੋ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਤੇ ਉਹਨਾਂ ਦੇ ਨਾਲ ਉਹਨਾਂ ਦੀ ਭਗਵੰਤ ਮਾਨ ਦੇ ਸਿਸਟਰ ਜੋ ਹੈ ਤੁਸੀਂ ਦੇਖ ਰਹੇ ਹੋ, ਉਹ ਇੱਥੇ ਪਹੁੰਚੇ ਨੇ। ਅੱਜ ਬਾਲਾ ਜੀ ਦੇ ਇਹ ਮੰਦਿਰ ਦੇ ਵਿੱਚ ਉੱਥੇ ਮੱਥਾ ਟੇਕਿਆ ਜਾਏਗਾ। ਪਹਿਲੇ ਜੋ ਨਿੱਜੀ ਦੌਰੇ ਤੇ ਰਮਨ ਅਰੋੜਾ ਦੇ ਘਰ ਦੇ ਵਿੱਚ ਪਹੁੰਚੇ ਨਹੀਂ ਸੀ, ਉਹਨਾਂ ਦਾ ਨਿੱਜੀ ਜੋ ਨਿੱਜੀ ਦੌਰਾ ਸੀ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਹੁਣ ਮੰਦਿਰ ਦੇ ਵਿੱਚ, ਬਾਲਾ ਜੀ ਦੇ ਮੰਦਿਰ ਦੇ ਵਿੱਚ ਪਹੁੰਚੇ ਨੇ ਆਪਣੀ ਫੈਮਿਲੀ ਦੇ ਨਾਲ। ਉੱਥੇ ਮੱਥਾ ਟੇਕਿਆ ਜਾਏਗਾ। ਮੱਥਾ ਤੋਂ ਬਾਅਦ ਬਾਬ- ਅ, ਬਾਲਾ ਜੀ ਦਾ ਆਸ਼ੀਰਵਾਦ ਲਿੱਤਾ ਜਾਏਗਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜੋ ਹੈ ਇਹ ਗੁਰਪ੍ਰੀਤ ਕੌਰ, ਪੰਜਾਬ ਦੇ ਸੀਐਮ ਦੇ ਉਹਨਾਂ ਦੀ ਮਿਸਿਜ ਗੁਰਪ੍ਰੀਤ ਕੌਰ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਿਸਟਰ ਜੋ ਹੈ ਮਨਪ੍ਰੀਤ ਕੌਰ ਇੱਥੇ ਪਹੁੰਚੇ ਨੇ, ਬਾਲਾ ਜੀ ਦੇ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ ਮੰਦਿਰ ਦੇ ਵਿੱਚ ਆਪਣੀ ਫੈਮਿਲੀ ਦੇ ਨਾਲ। ਤੁਸੀਂ ਦੇਖ ਰਹੇ ਹੋ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ, ਜਿੱਥੇ ਉਹਨਾਂ ਦੇ ਨਾਲ ਜੋ ਕਿੱਥੇ ਅਲੱਗ-ਅਲੱਗ ਸਿਆਸੀ ਪਾਰਟੀਆਂ ਲੋਕ ਸਭਾ ਚੋਣਾਂ ਦੇ ਵਿਚਾਰ ਪ੍ਰਚਾਰ ਕਰ ਰਹੇ ਨੇ ਤੇ ਉੱਥੇ ਹੀ ਇਹ ਜੋ ਉਹਨਾਂ ਨਿੱਜੀ ਦੌਰੇ ਦੇ ਵਿੱਚ ਉਹ ਤਾਂ ਮੰਦਿਰ ਦੇ ਵਿੱਚ ਪਹੁੰਚੇ ਨੇ, ਆਸ਼ੀਰਵਾਦ ਲੈਣ ਲਈ ਕਿਹੜੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੁਰਪ੍ਰੀਤ ਕੌਰ ਜੋ ਹੈ ਇਹ ਜਲੰਧਰ ਦੇ ਸ਼- ਸ਼ੇਖਾ ਬਾਜ਼ਾਰ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਬਾਲਾ ਜੀ ਦੇ ਮੰਦਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਪਣੇ ਉਹਨਾਂ ਦੇ ਨਾਲ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਸਿਸਟਰ ਮਨਪ੍ਰੀਤ ਕੌਰ, ਉਹਨਾਂ ਨਾਲ ਗੁਰਪ੍ਰੀਤ ਕੌਰ ਉਹਨਾਂ ਦੀ ਧਰਮ ਪਤਨੀ ਤੁਸੀਂ ਦੇਖ ਰਹੇ ਹੋ ਤੇ ਆਪਣੀ ਫੈਮਿਲੀ ਨਾਲ ਜੋ ਜਲੰਧਰ ਲੋਕ ਸਭਾ ਚੋਣਾਂ ਦੇ ਪਵਨ ਕੁਮਾਰ ਟੀਨੂ ਕੇ ਆਏ, ਰੋਬਿਨ ਸਾਂਪਲਾ ਆਮ ਆਦਮੀ ਪਾਰਟੀ ਦੇ ਵਿੱਚ, ਉਹ ਵੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਬਾਲਾ ਜੀ ਦੇ ਮੰਦਿਰ ਦੀਆਂ ਤਸਵੀਰਾਂ ਤੋਂ ਦੇਖ ਰਹੇ ਹੋ, ਮੱਥਾ ਟੇਕ ਰਹੇ ਨੇ ਫੈਮਿਲੀ ਦੇ ਨਾਲ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿੱਥੇ ਤਸਵੀਰਾਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਧਰਮ ਪਤਨੀ ਗੁਰਪ੍ਰੀਤ ਕੌਰ, ਉਹਨਾਂ ਦੇ ਨਾਲ ਉਹਨਾਂ ਦੀ ਸਿਸਟਰ ਮਨਪ੍ਰੀਤ ਕੌਰ ਦੇ ਨਾਲ ਤੁਸੀਂ ਦੇਖ ਰਹੇ ਹੋ ਲੋਕ ਸਭਾ ਚੋਣਾਂ ਤੋਂ ਸੀਟ ਤੋਂ ਜੋ ਹੈ ਪਵਨ ਕੁਮਾਰ ਟੀਨੂ, ਉਹਨਾਂ ਦੇ ਨਾਲ ਸੈਂਟਰ ਹਲਕੇ ਦੇ ਵਿਧਾਇਕ ਰਮਨ ਅਰੋੜਾ ਜੀ ਨਾਲ ਨੇ। ਤੁਸੀਂ ਦੇਖ ਰਹੇ ਹੋ ਮੰਦਿਰ ਦੇ ਵਿੱਚ ਮੱਥਾ ਟੇਕ ਰਹੇ ਨੇ, ਆਸ਼ੀਰਵਾਦ ਲਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਤੁਸੀਂ ਦੇਖ ਰਹੇ ਹੋ ਮੰਦਿਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਗੁਰਪ੍ਰੀਤ ਕੌਰ ਜੀ ਨੂੰ, ਸਨਮਾਨਿਤ ਚੁੰਨੀ ਭੇਟ ਕੀਤੀ ਗਈ ਹੈ। ਹੁਣ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਸਿਸਟਰ ਮਨਪ੍ਰੀਤ ਕੌਰ ਨੂੰ ਵੀ ਜੋ ਹੈ ਸਨਮਾਨਿਤ ਕੀਤਾ ਜਾ ਰਿਹਾ ਕਮੇਟੀ ਵੱਲੋਂ। ਉਹਨਾਂ ਨਾਲ ਇਸ ਮੰਦਿਰ ਕਮੇਟੀ ਦੇ ਵੱਲੋਂ ਜੋ ਸਨਮਾਨਿਤ ਕੀਤਾ ਜਾ ਰਿਹਾ। ਹੁਣ ਲੋਕ ਸਭਾ ਚੋਣਾਂ ਦੇ ਜੋ ਕੈਂਡੀਡੇਟ ਪਵਨ ਕੁਮਾਰ ਟੀਨੂ ਜੀ, ਉਹਨਾਂ ਨੂੰ ਵੀ ਮੰਦਿਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਆਮ ਆਦਮੀ ਪਾਰਟੀ 'ਚ ਨਵੇਂ ਕ- ਜੋ ਹੈ ਰੋਬਿਨ ਸਾਂਪਲਾ ਜੀ ਨੂੰ ਵੀ ਸਨਮਾਨਿਤ ਮੰਦਿਰ ਕਮੇਟੀ ਵੱਲੋਂ ਕੀਤਾ ਗਿਆ, ਜਿਸ ਦੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿੱਥੇ ਅਲੱਗ-ਅਲੱਗ ਸਿਆਸੀ ਪਾਰਟੀਆਂ ਵਿਚਾਰ ਪ੍ਰਚਾਰ ਕਰ ਰਹੀਆਂ ਤੇ ਉੱਥੇ ਹੀ ਅਲੱਗ-ਅਲੱਗ ਸਿਆਸੀ ਪਾਰਟੀਆਂ, ਉੱਥੇ ਪੰਜਾਬ ਦੇ ਸੀਐਮ ਭਗਵੰਤ ਮਾਨ ਵੀ ਜਲੰਧਰ ਦੇ ਦੌਰੇ ਤੇ ਨੇ। ਉਹਨਾਂ ਦੇ ਨਾਲ ਨੀ- ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੀ ਸਿਸਟਰ ਜੋ ਹੈ ਉਹ ਨਿੱਜੀ ਦੌਰੇ ਤੇ ਪ- ਪਹਿਲੇ ਐਮਐਲਏ ਸਾਹਿਬ ਦੇ ਘਰ ਦੇ ਵਿੱਚ ਤੇ ਉਸ ਤੋਂ ਬਾਅਦ ਇਹ ਹੁਣ ਮੰਦਿਰ ਦੇ ਵਿੱਚ ਮੱਥਾ ਟੇਕਣ ਲਈ ਪਹੁੰਚੇ ਨੇ। ਆਸ਼ੀਰਵਾਦ ਲਿੱਤਾ ਜਾ ਰਿਹਾ ਬਾਲਾ ਜੀ ਦਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ।
ਤੁਸੀਂ ਤਸਵੀਰਾਂ ਦੇਖ ਰਹੇ ਹੋ। ਟੀਨੂ ਜੀ, ਰਮਨ ਜੀ, ਇੱਕ ਉਹ ਫੋਟੋ ਕਰਵਾ ਲਿਓ, ਗਰੁੱਪ ਫੋਟੋ। ਬਾਲਾਜੀ ਮਹਾਰਾਜ ਕੀ। ਰਮਨ ਜੀ, ਇੱਧਰ ਦੇਖਿਓ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਮੰਦਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਮੰਦਰ ਕਮੇਟੀ ਦੇ ਨਾਲ ਫੋਟੋ ਖਿਚਾਉਂਦੇ ਨਜ਼ਰ ਆਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਮੰਦਰ ਕਮੇਟੀ ਦੇ ਨਾਲ ਫੋਟੋ ਖਿਚਾਉਂਦੇ ਨਜ਼ਰ ਆ ਰਹੇ ਨੇ। ਪਹਿਲੇ ਮੰਦਰ ਦੇ ਵਿੱਚ ਮ- ਜੋ ਹੈ ਮੱਥਾ ਟੇਕਿਆ ਗਿਆ, ਆਸ਼ੀਰਵਾਦ ਲਿੱਤਾ ਗਿਆ। ਆਸ਼ੀਰਵਾਦ ਤੋਂ ਬਾਅਦ ਮੰਦਰ ਕਮੇਟੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਹੁਣ ਮੰਦਰ ਕਮੇਟੀ ਦੇ ਨਾਲ ਫੋਟੋ ਖਿਚਾਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਸੀਂ ਪਹੁੰਚੇ ਹੋ ਦੌਰਾ ਕਰਨ ਲਈ ਮੰਦਰ ਦੇ ਵਿੱਚ ਵੀ ਬਾਲਾ ਜੀ ਦਾ ਆਸ਼ੀਰਵਾਦ ਲੈਣ।
ਹਾਂਜੀ, ਅੱਜ ਜਲੰਧਰ ਵਿਖੇ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਲਿਆ ਜੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਪਰਮਾਤਮਾ ਪੰਜਾਬ ਨੂੰ ਇਦਾਂ ਹੀ ਖੁਸ਼ਹਾਲ ਬਣਾਈ ਰੱਖੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਪਰਿਵਾਰਾਂ 'ਚ, ਇਹੀ ਅਰਦਾਸ ਕੀਤੀ ਹੈ ਜੀ ਅੱਜ ਤੇ ਹਾਂਜੀ।
ਜਲੰਧਰ ਸੀਟ ਨੂੰ ਕਿੱਦਾਂ ਦੇਖਦੇ ਪਏ ਹੋ? ਕਿਉਂਕਿ ਇਹ ਕਹਿ ਸਕਦੇ ਕਿ ਬਹੁਤ ਜ਼ੋਰ ਲਾਇਆ ਸੀ ਬਾਈ ਇਲੈਕਸ਼ਨ 'ਚ, ਜਿਹਨੂੰ ਉਮੀਦਵਾਰ ਬਣਾਇਆ ਪਾਰਟੀ ਛੱਡ ਗਿਆ ਤੇ ਹੁਣ ਨਵਾਂ ਉਮੀਦਵਾਰ ਚੁਣਿਆ, ਕਿੱਦਾਂ ਦੇਖਦੇ?
ਹਾਂਜੀ, ਦੇਖੋ ਜੀ, ਸਾਡਾ ਕੰਮ ਹੈ ਮਿਹਨਤ ਕਰਨਾ, ਅਸੀਂ ਮਿਹਨਤ ਕਰ ਰਹੇ ਹਾਂ। ਬਾਕੀ ਜਿਹੜੇ ਮਾੜੇ ਸੀਗੇ ਬੰਦੇ ਉਹ ਝੜ ਗਏ, ਨਵੇਂ ਬੰਦੇ ਨੇ ਜੀ। ਹੋਪ ਕਰਦੇ ਹਾਂ ਕਿ ਜਿਹੜੇ ਬੰਦੇ ਚੁਣੇ ਗਏ ਨੇ ਉਹ ਪੰ- ਜਲੰਧਰ ਦੀ ਸੇਵਾ ਕਰਨਗੇ ਤੇ ਪੰਜਾਬ ਦੀ ਸੇਵਾ ਕਰਨਗੇ ਤੇ ਪੂਰਾ ਜ਼ੋਰ ਲਾਵਾਂਗੇ, ਜਿੱਤਾਂਗੇ ਜੀ ਸੀਟ ਨੂੰ।
ਕੱਲ ਸੀਐਮ ਸਾਹਿਬ ਦੀ ਦੌਰੇ ਤੇ, ਸੀਐਮ ਸਾਹਿਬ ਦੌਰੇ ਤੇ ਸੀ ਤੇ ਕ- ਅੱਜ ਤੁਸੀਂ ਵੀ ਅ, ਨਿੱਜੀ ਦੌਰੇ ਤੇ ਤੁਸੀਂ ਵੀ ਚੱਲ ਰਹੇ ਹੋ ਮੱਥਾ ਟੇਕਣ ਮੰਦਰ, ਸੰਗਤਾਂ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੁਹਾਡੀ।
ਪੂਰਵ ਮੁੱਖ ਮੰਤਰੀ ਚ ਇੱਥੇ
ਦੇਖੋ ਜੀ, ਪਰਿਵਾਰ ਨਾਲ ਹੀ ਹੈ ਉਹਨਾਂ ਦੇ, ਸੀਐਮ ਸਾਹਿਬ ਦੇ। ਮਿਹਨਤ ਕਰਨਾ ਸਾਡੇ ਪਰਿਵਾਰ ਦਾ ਕੰਮ ਹੈ, ਸੋ ਅਸੀਂ ਮਿਹਨਤ ਉਹਨਾਂ ਦੇ ਨਾਲ ਨਾਲ ਕਰ ਰਹੇ ਹਾਂ ਤੇ ਜ਼ੋਰ ਲਾ ਰਹੇ ਹਾਂ ਜੀ ਇਲੈਕਸ਼ਨਾਂ ਲਈ।
ਬਿਲਕੁਲ, ਸੀਐਮ ਚੰਨੀ ਐਕਸ ਰਹਿ ਚੁੱਕੇ, ਉਹ ਮੈਦਾਨ 'ਚ ਉਤਰੇ, ਕਿੱਦਾਂ ਦੇਖਦੇ ਪਏ ਉਹਨਾਂ ਨੂੰ, ਕਿੱਦਾਂ ਦੇਖ ਰਹੇ ਹੋ?
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਐਸੀ ਸਾਡੇ ਨਾਲ ਗੁਰ ਐਸੀ ਸਾਡੇ ਨਾਲ ਗੁਰਪ੍ਰੀਤ ਕੌਰ, ਜਿਨ੍ਹਾਂ ਨੇ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਅੱਜ ਅਸ- ਮੈਂ ਆਪਣੇ ਭਰਾ ਪਰਿਵਾਰ ਦੇ ਨਾਲ ਨਿੱਜੀ ਦੌਰੇ ਤੇ ਸੀ ਤੇ ਜਲੰਧਰ ਦੇ ਵਿੱਚ ਬਾਲਾ ਜੀ ਦੇ ਮੰਦਿਰ ਦੇ ਵਿੱਚ ਮੱਥਾ ਟੇਕਿਆ ਗਿਆ। ਸਭ ਲਈ ਜੋ ਪੰਜਾਬ ਦੇ ਲੋਕਾਂ ਲਈ ਸਭ ਦਾ ਭਲਾ ਸੋ- ਜਿਹਦਾ ਮੰਗਿਆ ਗਿਆ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।